ਜਿਹੜਾ Anil Vij ਹੈ, ਹੋਮ ਮਿਨਿਸਟਰ ਹੈ ਹਰਿਆਣੇ ਦਾ, ਉਹਦੇ ਤੇ ਕੇਸ ਦਰਜ ਕੀਤਾ ਜੀ। And the Congress will also knock at the doors of the top courts. ਕਿਹੜੇ ਬੰਦੇ ਨੇ ਗੋਲੀ ਚਲਾਉਣ ਵਾਲੇ, ਉਹਨਾਂ ਨੂੰ ਆਰਡਰ ਕਿਹਨੇ ਕੀਤਾ ਜੀ? ਇਹ ਕਤਲ ਹੋਇਆ, ਬੰਦੇ ਫੱਟੜ ਹੋਏ ਨੇ, ਇਹਦੀ ਰਿਸਪੌਂਸਿਬਿਲਿਟੀ ਕਿਹਦੀ ਹੈ? ਜਿਹੜਾ ਮਾਲੀ ਨੁਕਸਾਨ ਹੋਇਆ, ਕਿਸੇ ਦੇ ਟਾਇਰ ਪਾੜ ਦਿੱਤੇ, ਇੰਜਨ ਖਰਾਬ ਕਰ ਦਿੱਤੇ। ਅਸੀਂ ਗਵਰਨਮੈਂਟ ਜਿਹੜੀ ਹੈ ਪੰਜਾਬ ਦੀ, ਉਹਨੂੰ ਬਿਲਕੁਲ ਕਟਹਿਰੇ 'ਚ ਖੜੇ ਕਰਾਂਗੇ। ਇਹ ਪੁੱਛਾਂਗੇ ਕਿ ਸੱਤ ਦਿਨ ਲਗਾਤਾਰ ਇਹ ਕੰਮ ਹੁੰਦਾ ਰਿਹਾ ਤੇ ਮਾਨ ਸਾਹਿਬ ਤੁਸੀਂ ਕਰਦੇ ਕੀ ਰਹੇ ਹੋ? ਤੁਸੀਂ ਨਿਰੇ ਵਿਚੋਲੇ ਬਣ ਕੇ ਫਿਰਦੇ ਰਹੇ। ਤੁਹਾਨੂੰ ਅਜੇ ਤੁਹਾਡੇ ਖੂਨ ਖੌਲਿਆ ਨਹੀਂ ਜੋ ਪੰਜਾਬੀਆਂ ਨਾਲ ਹੋ ਰਿਹਾ। ਤੁਸੀਂ ਭਾਰਤ ਰਤਨਾ ਨਾਲ ਡਾਕਟਰ ਸਵਾਮੀਨਾਥਨ ਜੀ ਨੂੰ ਨਵਾਜਿਆ ਮੋਦੀ ਸਾਹਿਬ, ਤੇ ਜਿਹੜਾ ਉਹਨਾਂ ਦਾ ਫਲਸਫਾ ਸੀ, ਸੀ ਟੂ ਦਾ ਫਾਰਮੂਲਾ ਸੀ, ਕਿਸਾਨਾਂ ਦੀ ਦੁੱਗਣੀ ਆਮਦਨ ਕਰਦਾ ਫਲਸਫਾ ਸੀ, ਉਹਨੂੰ ਤਾਂ ਤੁਸੀਂ ਮੋਹਰ ਨਹੀਂ ਲਾਈ। ਉਹਨੂੰ ਮੋਹਰ ਲਾਉਂਦੇ, ਡਾਕਟਰ ਸਵਾਮੀਨਾਥਨ ਜੀ ਨੂੰ ਭਾਰਤ ਰਤਨਾ ਨਵਾਜਦੇ ਸੀ, ਕਹਿੰਦੇ ਕਿ ਹਿੰਦੁਸਤਾਨ ਦੀ ਕਿਸਾਨੀ ਦਾ ਤੁਸੀਂ ਪੱਖ ਪੂਰਿਆ ਜੀ, ਉਹ ਤੁਸੀਂ ਕੀਤਾ ਕੁਝ ਨਹੀਂ। ਸੋ ਮੈਂ ਇਸ ਟਾਈਮ ਤੇ ਵੇਖੋ, ਸਮੁੱਚਾ ਪੰਜਾਬ ਅੱਜ ਸਾਰਾ ਪੰਜਾਬੀ ਜਗਤ ਦੁਨੀਆ ਭਰ 'ਚ ਬਹੁਤ ਉਚੇਤ ਹੈ, ਬਹੁਤ ਤਕਲੀਫ ਦੇ ਵਿੱਚ ਹੈ। ਸਾਡੇ ਸਾਰਿਆਂ ਦੇ ਦਿਲ ਤੇ ਬਹੁਤ ਗਹਿਰਾ ਇਸ ਗੱਲ ਦਾ ਮੈਂ ਕਹਿੰਦਾ ਜ਼ਖਮ ਹੈ ਕਿ ਉਹ ਕੌਮ ਜਿਹਨੇ ਦੇਸ਼ ਦੀ ਆਜ਼ਾਦੀ ਵਿੱਚ ਸਾਰਿਆਂ ਨਾਲੋਂ ਨੁਮਾਇਆਂ ਰੋਲ ਅਦਾ ਕੀਤਾ, ਜਿਹਨੇ ਉੱਨੀ ਸੌ ਬਾਹਠ ਦੀ ਜੰਗ 'ਚ, ਉੱਨੀ ਸੌ ਅਠਤਾਲੀ ਤੋਂ ਹੀ ਸ਼ੁਰੂ ਕਰ ਲਓ, ਕਸ਼ਮੀਰ ਜਦੋਂ ਅਸੀਂ ਟੇਕ ਓਵਰ ਕੀਤਾ, ਸਾਡੀਆਂ ਪੰਜਾਬ ਦੀਆਂ ਤੇ ਸਿੱਖ ਫੋਰਸਸ ਉੱਥੇ ਗਈਆਂ ਕਸ਼ਮੀਰ ਨੂੰ ਬਚਾਉਣ ਵਾਸਤੇ। ਉੱਨੀ ਸੌ ਬਾਹਠ ਦੀ ਜੰਗ, ਉੱਨੀ ਸੌ ਪੈਂਹਠ ਦੀ ਜੰਗ, ਉੱਨੀ ਸੌ ਇਕਹੱਤਰ ਦੀ ਜੰਗ, ਕਾਰਗਿਲ ਦੀ ਲੜਾਈ, ਤੇ ਅੱਜ ਦੇ ਦਿਨ ਤੱਕ ਸਾਰੇ ਚੀਨ ਤੇ ਪਾਕਿਸਤਾਨ ਤੇ ਰਾਜਸਥਾਨ ਦੇ ਬਾਰਡਰਾਂ ਤੱਕ ਸਾਡੇ ਨੌਜਵਾਨ ਬੱਚੇ ਹਰ ਮਹੀਨੇ ਹਿੰਦੁਸਤਾਨ ਦੇ ਨੈਸ਼ਨਲ ਫਲੈਗ ਦੇ ਵਿੱਚ ਲਿਪਟ ਕੇ ਪਿੰਡੋਂ ਪਿੰਡ ਪਹੁੰਚਦੇ ਨੇ। ਤੁਸੀਂ ਸਾਡੇ ਨਾਲ ਉਹ ਹਸ਼ਰ ਕੀਤਾ ਜਿਹੜੇ ਕੋਈ ਵਿਰੋਧੀ ਤੇ ਦੁਸ਼ਮਣ ਵੀ ਨਹੀਂ ਕਦੀ ਕਰ ਸਕਦੇ। ਕੰਪਲੀਟ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋਈ ਹੈ। Chief Minister has completely failed. ਮੈਂ ਉਹਨੂੰ ਚਾਹੂੰਗਾ ਕਿ ਜੇ ਤੁਸੀਂ ਇੰਨਾ ਦਮ ਨਹੀਂ ਰੱਖਦੇ, ਰਿਜ਼ਾਈਨ ਕਰੋ, ਕਿਉਂਕਿ ਜਿਹੜਾ ਮਨਸੂਬਾ ਸੈਂਟਰ ਦਾ ਲੱਗਦਾ, ਸਾਨੂੰ ਸੈਂਟਰ ਦਾ ਮਨਸੂਬਾ ਪੰਜਾਬ ਦੇ ਵਿੱਚ ਇਸ ਕਿਸਮ ਦੇ ਮੈਨੂੰ ਲੱਗ ਰਿਹਾ ਹਾਲਾਤ ਪੈਦਾ ਕਰ ਰਿਹਾ ਕਿ ਇੱਥੇ ਰਾਸ਼ਟਰਪਤੀ ਰਾਜ ਆਂਦੇ ਟਾਈਮ ਦੇ ਵਿੱਚ ਲਾ ਸਕਣ, ਕਿਉਂਕਿ ਅਨਪ੍ਰੋਵੋਕਡ ਪੰਜਾਬ ਦੀ ਟੈਰੀਟਰੀ 'ਚ ਦੋ ਢਾਈ ਸੌ ਮੀਟਰ ਘੁਸ ਕੇ ਸਾਡੇ ਨੌਜਵਾਨ ਬੱਚਿਆਂ ਨੂੰ ਮਾਰਿਆ ਜਾਏ, ਫੱਟੜ ਕੀਤਾ ਜਾਏ, ਲੱਤਾਂ ਤੋੜੀਆਂ ਜਾਣ। ਈਵਨ ਇੱਥੋਂ ਤੱਕ ਮੈਨੂੰ ਪਤਾ ਲੱਗਾ ਬੋਰੀਆਂ 'ਚ ਪਾ ਕੇ ਚੰਦ ਬੰਦੇ ਇਹਨਾਂ ਦੇ ਸਿਵਲੀਅਨ ਕੱਪੜਿਆਂ ਵਿੱਚ ਜਿਹੜੇ ਲੋਕ ਸਨ, ਉਹ ਹਰਿਆਣਾ ਪੁਲਿਸ ਦੇ ਨੇ ਕਿ ਪੈਰਾਮਿਲਟਰੀ ਫੋਰਸਸ ਦੇ ਕਿਹੜੇ ਬੰਦੇ ਨੇ ਜਿਹੜੇ ਉਹਨਾਂ ਨੂੰ ਚੁੱਕ ਕੇ ਵੀ ਲੈ ਗਏ ਨੇ, ਕਿਸੇ ਨੂੰ ਪਤਾ ਨਹੀਂ ਉੱਥੇ ਬਣ ਕੀ ਰਿਹਾ ਜੀ। ਤੋ ਸਮੁੱਚੇ ਪੰਜਾਬੀ ਜਗਤ ਨੂੰ ਇੱਕ ਹੋ ਕੇ ਖਲੋਣਾ ਪਏਗਾ। ਸੈਂਟਰ ਦੀ ਇਹ ਜਿਹੜੀ ਇਹ ਪਾਲਿਸੀ ਹੈ, ਇਹਨੂੰ ਕੰਡੈਮ ਕਰਨਾ ਪਏਗਾ। ਅਸੀਂ ਤੋੜ ਤੱਕ ਲੜਾਈ ਜਿੱਥੋਂ ਤੱਕ ਵੀ ਜਾਣਾ ਹੋਏਗਾ, ਕਿਉਂਕਿ ਵੇਖੋ ਦੋ ਚੀਜ਼ਾਂ ਨੇ, as a leader of a political party, ਜਿੰਨੀਆਂ ਕਿਸਾਨ ਯੂਨੀਅਨਸ ਨੇ ਇਹਨਾਂ ਨਾਲ ਮੈਂ ਗੱਲਬਾਤ ਕਰਦਾ ਰਿਹਾ, ਇਹਨਾਂ ਨੇ ਸਾਰਿਆਂ ਨੇ ਇਹ ਗੱਲ ਕਹੀ ਸੀ, ਅਸੀਂ ਨਹੀਂ ਚਾਹੁੰਦੇ ਜੀ ਕਿ ਪੋਲੀਟੀਕਲ ਮੁਦਾਖਲਤ ਹੋਏ, ਤੁਸੀਂ ਕਿਰਪਾ ਕਰਕੇ ਬਾਰਡਰਾਂ ਤੇ ਨਾ ਆਓ।
ਅਸੀਂ ਇਸ ਗੱਲ ਕਾਰਨ ਨਹੀਂ ਗਏ ਕਿ ਕੱਲ੍ਹ ਨੂੰ ਕੋਈ ਸਿਆਸੀ ਪਾਰਟੀਆਂ ਦੇ ਜਾਂ ਸਿਆਸੀ ਲੀਡਰਾਂ ਦੇ ਖਾਤੇ ਚੜ੍ਹ ਜੇ ਕਿ ਇਹਨਾਂ ਨੇ ਆਹ ਕੰਮ ਕਰਵਾ ਦਿੱਤਾ।
ਬਿਲਕੁਲ।
ਬਟ ਅੱਜ ਜੋ ਪੰਜਾਬ ਦਾ ਹਸ਼ਰ ਹੋ ਰਿਹਾ ਜਾਂ ਜੋ ਪੰਜਾਬ ਦਾ ਹਸ਼ਰ ਹੋਣ ਨੂੰ ਜਾ ਰਿਹਾ ਜਾਂ ਸਮੁੱਚੀ ਕਿਸਾਨੀ ਦਾ ਹੋਣ ਨੂੰ ਜਾ ਰਿਹਾ, ਤਾਂ ਅਸੀਂ ਕੋਈ ਮਿਊਟ ਸਪੈਕਟੇਟਰ ਨਹੀਂ ਬਣ ਕੇ ਰਹਿ ਸਕਦੇ। We will have to fight as one. ਔਰ ਮੇਰੀ ਅਪੀਲ ਹੈ ਸਮੁੱਚੇ ਪੰਜਾਬ ਨੂੰ, ਆਪਣੇ ਬਿਲਕੁਲ ਮਤਭੇਦ ਭੁੱਲਦੇ ਹੋਏ, ਆਪਣੀ ਜ਼ਾਤ ਤੋਂ ਉੱਤੇ ਉੱਠ ਕੇ, ਪਾਤ ਤੋਂ ਉੱਤੇ ਉੱਠ ਕੇ, we have to stand as one against this government. Central government ਨੇ ਜੋ ਕੁਝ ਕੀਤਾ, ਇਹ ਬਹੁਤ ਮਾੜੀ ਗੱਲ ਕੀਤੀ ਹੈ। ਤੇ Bhagwant mann ਨੂੰ ਇਹ ਵੀ ਮੈਂ ਗੱਲ ਕਵਾਂਗਾ, Bhagwant mann ਜੀ, ਜਿੰਨੇ ਬੰਦੇ ਫੱਟੜ ਨੇ ਉਹਨਾਂ ਸਾਰਿਆਂ ਦਾ ਇੰਡੀਵਿਜੂਅਲ ਕੇਸਿਸ ਦਰਜ ਹੋਣੇ ਚਾਹੀਦੇ ਨੇ, ਭਾਵੇਂ ਇਸ ਟਾਈਮ ਤੱਕ ਭਾਵੇਂ ਅਣਪਛਾਤਿਆਂ ਤੇ ਹੀ ਕਰੋ, ਕਿਉਂਕਿ ਅਖੀਰ ਇਨਵੈਸਟੀਗੇਟ ਕਰੋਗੇ ਤੇ ਬੰਦਿਆਂ ਤੇ ਨਾਂ ਆਉਣਗੇ। ਉਨੀ ਦੇਰ ਵਾਸਤੇ ਦਫਾ ਇੱਕ ਸੌ ਤਿੰਨ ਸੌ ਦੋ ਅਧੀਨ ਇੰਡੀਅਨ ਆਈਪੀਸੀ ਦੇ ਵਿੱਚ ਜਿਹੜਾ Anil Vij ਹੈ, ਹੋਮ ਮਿਨਿਸਟਰ ਹੈ ਹਰਿਆਣੇ ਦਾ, ਉਹਦੇ ਤੇ ਕੇਸ ਦਰਜ ਕੀਤਾ ਜਾਏ। And the Congress will also knock at the doors of the top courts. ਮੈਂ ਖੁਦ ਹਾਈ ਕੋਰਟ ਦੇ ਵਿੱਚ ਜਲਦੀ, ਮੈਂ ਅੱਜ ਵਕੀਲ ਸਾਹਿਬ ਆਪਣਿਆਂ ਨਾਲ ਗੱਲ ਵੀ ਕਰ ਲਈ ਹੈ, ਅੱਜ ਰਾਤ ਪਹੁੰਚ ਕੇ ਮੈਂ ਉਹਨਾਂ ਨਾਲ ਗੱਲ ਵੀ ਕਰ ਰਿਹਾ। We will go into a writ in the High Court ਕਿ ਬਕਾਇਦਾ ਤੌਰ ਜਿਹੜੀ ਹੈ ਇਹਦੀ ਕੋਈ ਜੁਡੀਸ਼ੀਅਲ ਇਨਕੁਆਇਰੀ ਕੀਤੀ ਜਾਏ ਐਟ the highest level. ਕਿਹੜੇ ਬੰਦੇ ਨੇ ਗੋਲੀ ਚਲਾਉਣ ਵਾਲੇ, ਉਹਨਾਂ ਨੂੰ ਆਰਡਰ ਕਿਹਨੇ ਕੀਤਾ ਜੀ? ਇਹ ਕਤਲ ਹੋਇਆ, ਬੰਦੇ ਫੱਟੜ ਹੋਏ ਨੇ, ਇਹਦੀ ਰਿਸਪੌਂਸਿਬਿਲਿਟੀ ਕਿਹਦੀ ਹੈ? ਜਿਹੜਾ ਮਾਲੀ ਨੁਕਸਾਨ ਹੋਇਆ, ਕਿਸੇ ਦੇ ਟਾਇਰ ਪਾੜ ਦਿੱਤੇ, ਇੰਜਨ ਖਰਾਬ ਕਰ ਦਿੱਤੇ ਗਏ, ਉਹ ਤੇ ਚਲੋ ਇੱਕ ਛੋਟੀ ਗੱਲ, ਬਟ ਆ ਜੋ ਹਸ਼ਰ ਹੈ, ਇਹ ਮੈਂ ਸਮੁੱਚੇ ਹਿੰਦੁਸਤਾਨ ਨੂੰ ਤੇ ਡੈਮੋਕ੍ਰੇਸੀ ਨੂੰ ਪਸੰਦ ਕਰਨ ਵਾਲੇ ਲੋਕਾਂ ਨੂੰ ਇਹ ਗੱਲ ਕਵਾਂਗਾ, we will all have to stand up against the draconian laws and policies of the central government.
Session ਸੈਸ਼ਨ ਸ਼ੁਰੂ ਹੋ ਰਿਹਾ ਜੀ।
ਵਿ- ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਜੀ, ਉਹਦੇ ਵਿੱਚ ਇਹ ਗੱਲ ਜਿਹੜੀ ਹੈ ਰੱਖੀ ਜਾਊਗੀ, ਜਿਸ ਤਰ੍ਹਾਂ ਰਾਸ਼ਟਰਪਤੀ ਰਾਜ ਲਾਉਣ ਦੀਆਂ ਜਿਹੜੀਆਂ ਤਿਆਰੀਆਂ ਕਰ ਰਹੀ ਹੈ ਭਾਜਪਾ।
ਰੱਖੀ ਨਹੀਂ ਜਾਏਗੀ, ਨਿਰੀ ਰੱਖੀ ਨਹੀਂ ਜਾਏਗੀ, ਨਿਰੀ ਰੱਖੀ ਨਹੀਂ ਜਾਏਗੀ। ਅਸੀਂ ਗਵਰਨਮੈਂਟ ਜਿਹੜੀ ਹੈ ਪੰਜਾਬ ਦੀ, ਉਹਨੂੰ ਬਿਲਕੁਲ ਕਟਹਿਰੇ 'ਚ ਖੜੇ ਕਰਾਂਗੇ। ਇਹ ਪੁੱਛਾਂਗੇ ਕਿ ਸੱਤ ਦਿਨ ਲਗਾਤਾਰ ਇਹ ਕੰਮ ਹੁੰਦਾ ਰਿਹਾ ਤੇ ਮਾਨ ਸਾਹਿਬ ਤੁਸੀਂ ਕਰਦੇ ਕੀ ਰਹੇ ਹੋ? ਤੁਸੀਂ ਨਿਰੇ ਵਿਚੋਲੇ ਬਣ ਕੇ ਫਿਰਦੇ ਰਹੇ ਹੋ। ਤੁਹਾਨੂੰ ਅਜੇ ਤੁਹਾਡੇ ਖੂਨ ਖੌਲਿਆ ਨਹੀਂ ਜੋ ਪੰਜਾਬੀਆਂ ਨਾਲ ਹੋ ਰਿਹਾ। ਤੁਸੀਂ ਸੈਂਟਰ ਰਿਪਰੈਜ਼ੈਂਟੇਟਿਵ ਬਣ ਕੇ ਤੁਸੀਂ ਇਹ ਸੋਚਿਆ ਕਿ ਸ਼ਾਇਦ ਤੁਹਾਡੀ ਸੈਂਟਰ ਨਾਲ ਗੱਲ ਰਹੇਗੀ ਤੇ ਤੁਹਾਡਾ ਕੰਮ ਹੈ ਟੱਪ ਜਾਏਗਾ, ਐਂ ਕਿਸ ਤਰ੍ਹਾਂ ਟੱਪਣਾ ਸੀ ਜੀ? ਸੋ ਇਹ ਗੱਲ ਸਾਰੀ ਲਗਾਤਾਰ ਇਹ ਜਿਹੜਾ ਸੈਸ਼ਨ ਹੈ, ਇਹ ਸਟੋਮੀ ਸੈਸ਼ਨ ਹੋਏਗਾ। ਇਹਦੇ ਵਿੱਚ ਗਵਰਨਮੈਂਟ ਨੂੰ ਕਟਹਿਰੇ 'ਚ ਖੜਾ ਕਰਾਂਗੇ। Bhagwant mann ਨੂੰ ਹਰ ਕੀਮਤ ਜਿਹੜੀ ਜੋ ਵੀ ਪੰਜਾਬੀਆਂ ਨਾਲ ਹੋਇਆ, he will have to answer for whatever has happened in Punjab. ਇਹ ਮੈਂ ਸਮੁੱਚੇ ਪੰਜਾਬ ਨੂੰ ਇਸ ਗੱਲ ਦਾ ਯਕੀਨ ਦਿਵਾਉਂਦਾ।